ਲਾਸਟ ਵੀਕ ਮੇਰਾ ਆਈ ਟੈਸਟ ਸੀ ਤੇ ਮੈਂ ਜਦੋਂ ਡਾਕਟਰ ਕੋਲ ਗਈ ਤਾਂ ਮੈਂ 6 ਮਹੀਨੇ ਬਾਅਦ ਦੁਬਾਰਾ ਚੈੱਕ ਕਰਾਉਣ ਚਲੀ ਗਈ, ਕਿਉਂਕਿ ਮੈਨੂੰ ਫਰਕ ਲੱਗਦਾ ਸੀ ਵੀ ਮੈਨੂੰ ਇਦਾਂ ਦੂਰ ਦੀ ਵਿਜ਼ਨ ਦੇ ਵਿੱਚ ਪ੍ਰੋਬਲਮ ਆਉਂਦੀ ਸੀ, ਤਾਂ ਮੈਨੂੰ ਪਤਾ ਨਹੀਂ ਸੀ ਲੱਗਦਾ ਵੀ ਨੰਬਰ ਕਿੱਧਰ ਨੂੰ ਗਿਆ, ਘਟਿਆ ਵਧਿਆ ਕਿੱਦਾਂ ਹੈਗਾ ਨਾ। ਤਾਂ ਜਦੋਂ ਮੈਂ ਡਾਕਟਰ ਕੋਲ ਗਈ ਤਾਂ ਮੇਰੀ ਇੰਨੀ ਗੁੱਡ ਡਾਈਟ ਰਹੀ ਕਿ ਮੇਰਾ ਲੈਫਟ ਹੈਂਡ ਸਾਈਡ ਦਾ ਨੰਬਰ ਵੀ ਰਿਡਿਊਸ ਹੋ ਗਿਆ ਐਨਕ ਦਾ। ਤਾਂ ਮੈਂ ਤਾਂ ਬਹੁਤ ਜ਼ਿਆਦਾ ਹੈਪੀ ਹਾਂ ਭੈਣ ਜੀ, thank you for everything. ਕਿਉਂਕਿ ਮੇਰੀ ਐਨਕ ਲੱਗੀ ਨੂੰ ਵੀ ਨੀਅਰ ਅਬਾਊਟ 30-32 ਸਾਲ ਹੋ ਗਏ ਮੈਨੂੰ ਐਨਕ ਲਾਉਂਦੀ ਨੂੰ ਭੈਣ ਜੀ। ਤਾਂ ਮੇਰੇ ਕੋਲ ਪਲੱਸ ਦਾ ਨੰਬਰ ਆ, ਤਾਂ ਮੈਨੂੰ ਡਾਕਟਰ ਕਹਿੰਦੇ ਹੁੰਦੇ ਸੀ ਤੇਰੇ ਕਦੇ ਨਹੀਂ ਰਿਡਿਊਸ ਹੋਣਾ ਜਾਂ ਤਾਂ ਐਨਕ ਲੱਥਣੀ ਹੈ ਨਾ। ਤੇ ਮੈਂ ਤਾਂ ਹੈਰਾਨ ਹਾਂ ਵੀ ਮੈਨੂੰ ਪਹਿਲਾਂ ਡਾਕਟਰ ਇਹ ਕਹਿੰਦਾ ਸੀ ਵੀ ਸ਼ਾਇਦ ਤੁਹਾਨੂੰ ਇੰਨੀ ਜਲਦੀ ਨੰਬਰ ਚੇਂਜ ਹੋ ਗਿਆ ਵੀ ਤੁਹਾਨੂੰ ਡਾਇਬੀਟੀਜ਼ ਵਗੈਰਾ ਦੀ ਪ੍ਰੋਬਲਮ ਨਾ ਹੋ ਗਈ ਹੋਵੇ। ਫਿਰ ਮੇਰੇ ਜੀਪੀ ਨੇ ਉਹ ਵੀ ਸਾਰਾ ਚੈੱਕ ਕੀਤਾ, ਇਸ ਡਾਇਬੀਟੀਜ਼ ਵਗੈਰਾ ਸਾਰਾ ਕੁਝ ਓਕੇ ਸੀ। ਤਾਂ ਫਿਰ ਉਹ ਵੀ ਹੈਰਾਨ ਸੀਗਾ ਵੀ ਇਦਾਂ ਇੰਨੀ ਗੁੱਡ ਡਾਈਟ ਨਾਲ ਤੇ ਇੰਨਾ ਵਧੀਆ ਰਿਜ਼ਲਟ ਰਿਹਾ ਉਹਨਾਂ ਦਾ।
ਇਹ ਹੈਗਾ ਸਾਡਾ ਪ੍ਰੋਗਰਾਮ। ਕਲੀਨ ਈਟਿੰਗ ਦੇ ਨਾਲ ਤੁਹਾਨੂੰ ਕਿੰਨਾ ਫਰਕ ਪੈਂਦਾ ਆ, ਰਿਜ਼ਲਟ ਤੁਸੀਂ ਖੁਦ ਸੁਣ ਚੁੱਕੇ ਆ। ਜੇ ਤੁਹਾਡੀ ਵੀ ਕੋਈ ਵੀ ਪ੍ਰੋਬਲਮ ਹੈਗੀ ਆ, ਕੋਈ ਵੀ ਕੰਸਲਟ ਹੈਗਾ ਆ, ਕੋਈ ਵੀ ਇਸ਼ੂ ਹੈਗਾ ਆ, ਤੁਸੀਂ ਆਪਣੇ ਡਾਕਟਰ ਨੂੰ ਦਿਖਾ ਕੇ ਫਿਰ ਪ੍ਰੋਗਰਾਮ ਮੇਰੇ ਨਾਲ ਜੁਆਇਨ ਕਰ ਸਕਦੇ ਆ। ਠੀਕ ਹੈ ਜੀ, it's totally safe ਤੇ ਰਿਜ਼ਲਟਸ ਆਰ ਔਸਮ। ਮੈਂ